ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਇਹ ਸਰਦੀਆਂ ਦੇ ਸੂਟਾਂ ਦੀ ਨਾ, ਅੱਜ ਮੇਰੀ ਲਾਸਟ ਵੀਡੀਓ ਆ। ਜਿਹੜੇ ਜਿਹੜੇ ਵੀ ਸੂਟ ਲੈਣੇ ਆ ਨਾ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਅੱਜ ਤੋਂ ਬਾਅਦ ਸਰਦੀਆਂ ਵਾਲੇ ਸੂਟਾਂ ਦੀ ਕੋਈ ਵੀਡੀਓ ਨਹੀਂ ਆਊਗੀ ਬਿਲਕੁਲ ਕੋਈ ਵੀ। ਮੇਰੇ ਕੋਲੇ ਇਹੀ ਮਾਲ ਬਚਦਾ ਆ, ਥੋੜਾ ਬਹੁਤ ਹੋਰ ਪਿਆ ਆ। ਬਸ ਵੀਡੀਓ ਲਾਸਟ ਆਊਗੀ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਿਓ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਪਿਓਰ ਪਸ਼ਮੀਨਾ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਨੈਕਲਾਈਨ ਦੇ ਉੱਪਰ ਵੀ ਪ੍ਰਿੰਟਿੰਗ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਔਰ ਆ ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਬਾਟਮ। ਛੋਟੀ ਜਿਹੀ ਵੀਡੀਓ ਰਹੂਗੀ, ਜ਼ਿਆਦਾ ਲੰਬੀ ਵੀਡੀਓ ਨਹੀਂ। ਆ ਲਓ ਜੀ, ਵੀਡੀਓ ਨੂੰ ਲਾਸਟ ਤੱਕ ਦੇਖੋ, ਸਕਿਪ ਨਹੀਂ ਕਰਨਾ। ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਡਿਜੀਟਲ ਸ਼ਾਲ। ਰੇਟ ਰਹੂਗਾ, ਇੱਕ ਸੂਟ ਲਓਗੇ 650 ਦਾ ਜੀ, ਦੋ ਸੂਟ ਲਓਗੇ 1200 ਰੁਪਏ ਦੇ, ਕੋਰੀਅਰ ਫ੍ਰੀ ਆ। ਇੱਕ ਇਹਦੇ ਚ ਕਲਰ ਦੇਖੋ ਮਿਲੂਗਾ ਤੁਹਾਨੂੰ ਜੀ, ਮੈਂਗੋ ਸ਼ੇਡ ਹੈ ਜੀ, ਛੇ ਕਲਰ ਆਏ ਨੇ। ਗਾਜਰੀ ਸ਼ੇਡ ਹੈ ਜੀ। ਆ ਲਓ ਜੀ, ਸਕਿਨ ਸ਼ੇਡ ਹੈ ਜੀ ਇਹਦੇ 'ਚ। ਇੱਕ ਇਹਦੇ ਵਿੱਚ ਹੌਟ ਪਿੰਕ ਸ਼ੇਡ ਹੈਗਾ ਆ। ਇੱਕ ਇਹਦੇ 'ਚ ਤੁਹਾਨੂੰ ਮਿਲੂਗਾ ਜੀ ਯੈਲੋ ਮਸਟਰਡ ਸ਼ੇਡ ਹੈਗਾ ਆ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਖੂਬਸੂਰਤ ਪੀਸ ਹੈ ਜੀ, ਯੈਲੋ ਮਸਟਰਡ ਸ਼ੇਡ ਆ। ਸਾਰੇ ਕਲਰ ਇੱਕ ਵਾਰੀ ਪੂਰੇ ਦਿਖਾ ਦਿਓ। ਰੇਟ ਰਹੂਗਾ ਇੱਕ ਸੂਟ 650 ਦਾ ਜੀ, ਦੋ ਸੂਟ ਮਿਲਣਗੇ 1200 ਰੁਪਏ ਦੇ, courier all over India free ਰਹੂਗਾ ਜੀ। ਖੂਬਸੂਰਤ ਪੀਸ ਨੇ, ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਇਹ ਹੁਣ ਸਰਦੀਆਂ ਦੀ ਲਾਸਟ ਵੀਡੀਓ ਹੈ ਜੀ, ਪੀਸ ਚੈੱਕ ਕਰੋ ਜਰਾ ਕੁ। ਹੁਣ ਤੁਹਾਨੂੰ ਅੱਗੇ ਗਰਮੀਆਂ ਦੀ ਵੀਡੀਓ ਮਿਲਿਆ ਕਰੂਗੀ ਰੋਜ਼। ਡਿਜੀਟਲ ਪ੍ਰਿੰਟ ਹੈ ਜੀ, ਪਿਓਰ ਪਸ਼ਮੀਨਾ, ਘੇਰੇ ਤੇ ਸ਼ਾਨਦਾਰ ਪ੍ਰਿੰਟਿੰਗ ਹੈ ਜੀ, ਪਿਓਰ ਪਸ਼ਮੀਨੇ ਦੀ ਬਾਟਮ ਹੈ ਔਰ ਨਾਲ ਮਲਟੀ ਸ਼ੇਡ ਪ੍ਰਿੰਟਿੰਗ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਸ਼ਾਲ। ਸਿੰਗਲ ਹੀ ਪੀਸ ਹੈ ਜੀ, ਸਾਰੇ ਮਹਿੰਗੇ ਪੀਸ ਆ। ਆ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਆ ਲਓ ਜੀ, ਇੱਕ ਸੂਟ ਮਿਲੂਗਾ ਤੁਹਾਨੂੰ, ਸਿੰਗਲ ਪੀਸ ਹੈ ਜੀ। ਇੱਕ ਸੂਟ ਕੋਈ ਵੀ ਅੱਜ ਦੀ ਵੀਡੀਓ 'ਚ ਲਓ, ਇੱਕ ਸੂਟ ਮਿਲੂਗਾ ਤੁਹਾਨੂੰ 650 ਦਾ ਤੇ ਦੋ ਸੂਟ ਮਿਲਣਗੇ ਜੀ 1200 ਰੁਪਏ ਦੇ। ਚੈੱਕ ਕਰੋ ਪੀਸ, ਕਿੱਡੇ ਸ਼ਾਨਦਾਰ ਪੀਸ ਨੇ। ਬਸ ਲੇਟ ਨਹੀਂ ਕਰਨਾ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ, ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ, ਸਾਰੇ ਇੱਕ ਨੰਬਰ ਪੀਸ ਦਊਂਗਾ ਜੀ। ਪੂਰੀ ਹੈਵੀ ਕੁਆਲਿਟੀ ਦੇ ਸੂਟ ਨੇ। ਲਓ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਸਾਰੀ। ਰੁਹਾਬ ਬ੍ਰਾਂਡ ਦੇ ਪੀਸ ਨੇ, ਕੋਈ ਦੂਸਰਾ ਪੀਸ ਨਹੀਂ ਦਊਂਗਾ। ਆ ਲਓ ਜੀ ਬਾਟਮ ਤੇ ਆ ਇਹਦੀ ਹੈਗੀ ਹੈ ਜੀ ਸ਼ਾਲ, ਖੂਬਸੂਰਤ ਸ਼ਾਲ ਹੈ ਜੀ, ਡਿਜੀਟਲ ਪ੍ਰਿੰਟ ਦੀ ਸ਼ਾਲ ਆ। ਕਲਰ ਤੁਹਾਨੂੰ ਮੈਂ ਦਿਖਾਊਂਗਾ ਇਹਦੇ ਵਿੱਚ। ਇੱਕ ਕਲਰ ਮਿਲੂਗਾ ਜੀ ਪੀਕੌਕ ਸ਼ੇਡ ਹੈ ਜੀ ਔਰ ਇੱਕ ਕਲਰ ਮਿਲੂਗਾ ਜੀ ਨੇਵੀ ਬਲੂ ਕਲਰ ਜੀ ਔਰ ਇੱਕ ਕਲਰ ਮਿਲੂਗਾ ਜੀ ਤੁਹਾਨੂੰ ਬਰਾਊਨ ਕਲਰ। ਚਾਰ ਕਲਰ ਨੇ, ਚਾਰੋਂ ਕਲਰ ਡੀਸੈਂਟ ਨੇ ਜੀ। ਇੱਕ ਸੂਟ ਮਿਲੂਗਾ 650 ਦਾ, ਦੋ ਸੂਟ ਮਿਲਣਗੇ 1200 ਰੁਪਏ। ਨੈਕਸਟ ਡਿਜ਼ਾਈਨ ਦਿਖਾਊਂਗਾ ਜੀ। ਕੁੱਲੂ ਪ੍ਰਿੰਟ ਆ ਗਿਆ, ਪ੍ਰਿੰਟਿੰਗ ਚੈੱਕ ਕਰੋ ਪਹਿਲਾਂ, ਖੂਬਸੂਰਤ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਪਿਓਰ ਪਸ਼ਮੀਨੇ ਦੀਆਂ ਕੁਆਲਿਟੀਆਂ ਨੇ ਔਰ ਬ੍ਰਾਂਡਡ ਆਰਟੀਕਲ ਨੇ। ਇੱਕ ਸੂਟ 650 ਜੀ, ਦੋ ਸੂਟ ਮਿਲਣਗੇ 1300 ਰੁਪਏ ਦੇ, ਕੋਰੀਅਰ ਦਾ ਪੈਸਾ ਕੋਈ ਨਹੀਂ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮੈਂ ਸਾਰੇ ਪੀਸ ਖੋਲ ਕੇ ਦਿਖਾਊਂਗਾ। ਇਹ ਥੋੜੇ ਜਿਹੇ ਲਾਈਟ ਸ਼ੇਡ ਦੇ ਪੀਸ ਨੇ। ਆ ਲਓ ਜੀ, ਦੂਸਰਾ ਕਲਰ ਇਹਦੇ 'ਚ ਆਹ ਵਾਲਾ ਜੀ ਪੀਸ ਦੇਖੋ, ਕੁੱਲੂ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਬਾਹਾਂ ਤੇ ਅਲੱਗ ਪ੍ਰਿੰਟਿੰਗ ਆ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ, ਪਿਓਰ ਪਸ਼ਮੀਨਾ। ਵੀਡੀਓ ਚੰਗੀ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹਾਂ, ਜਿਹੜੇ ਮੇਰੇ ਨਵੇਂ ਕਸਟਮਰ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਦਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਆ ਲਓ ਜੀ, ਇਹ ਵੀ ਇੱਕ ਕੁੱਲੂ ਪ੍ਰਿੰਟ ਆ ਗਿਆ ਜੀ ਹੋਰ। ਇਹਦੇ ਪੀਸ ਤੁਹਾਨੂੰ ਮੈਂ ਸਾਰੇ ਹੀ ਖੋਲ ਕੇ ਦਿਖਾਊਂਗਾ। ਪੀਸ ਚੈੱਕ ਕਰੋ ਪਹਿਲਾਂ ਤਾਂ, ਪਿਓਰ ਕੁਆਲਿਟੀਆਂ ਨੇ ਜੀ। ਪਿੰਕ ਕਲਰ ਹੈ ਜੀ, ਲਾਈਟ ਪਿੰਕ ਸ਼ੇਡ। ਔਰ ਸ਼ਾਲ ਦਿਖਾਊਂਗਾ, ਬਹੁਤ ਖੂਬਸੂਰਤ ਸ਼ਾਲ ਜੀ। ਮੇਰੀ ਨਾ ਵੀਡੀਓ ਨਾਲ ਨਾਲ ਅੱਗੇ ਸ਼ੇਅਰ ਕਰ ਦਿਆ ਕਰੋ। ਆ ਲਓ, ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਵੀ ਚੀਜ਼ ਮੈਂ ਦਿੰਦਾ ਨਾ, ਵਧੀਆ ਸੇਲ ਕਰਦਾ, ਹਲਕੇ ਪੀਸ ਨਹੀਂ ਮੈਂ ਦਿੰਦਾ। ਆ ਲਓ ਜੀ, ਕਰੀਮ ਕਲਰ ਆ ਗਿਆ ਇਹਦੇ 'ਚ। ਪੀਸ ਆਰਾਮ ਨਾਲ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ। ਡਿਜੀਟਲ ਪ੍ਰਿੰਟਿੰਗ ਹੈ ਸਾਰੀ, ਕੁੱਲੂ ਪ੍ਰਿੰਟਿੰਗ, ਬੈਕ ਫਰੰਟ ਦੋਨੋਂ ਪ੍ਰਿੰਟਡ, ਪਲੇਨ ਮਿਲੂਗੀ ਬਾਟਮ। 2.5 ਮੀਟਰ ਸ਼ਰਟ ਹੈ ਜੀ, 2.5 ਮੀਟਰ ਦੀ ਬਾਟਮ ਮਿਲੂਗੀ ਤੁਹਾਨੂੰ। ਖੂਬਸੂਰਤ ਪੀਸ ਹੈ ਜੀ, ਬਹੁਤ ਵਧੀਆ ਪੀਸ ਜੀ। ਆ ਲਓ ਜੀ, ਲਾਈਟ ਗ੍ਰੇ ਕਲਰ ਆ ਗਿਆ ਜੀ। ਇੱਕ ਸੂਟ 650 ਜੀ, ਦੋ ਸੂਟ ਮਿਲਣਗੇ ਤੁਹਾਨੂੰ 1200 ਰੁਪਏ ਦੇ, courier all over India free. ਆ ਲਓ, ਬਸ ਖਤਮ ਹੀ ਕਰਨਾ ਹੁਣ ਮਾਲ ਇਹ। ਹੁਣ ਮਾਲ ਹੈ ਕਿਹੜਾ ਮੇਰੇ ਕੋਲ ਰਹਿ ਗਿਆ? ਖਤਮ ਹੋ ਗਿਆ ਮਾਲ ਤਕਰੀਬਨ। ਆ ਲਓ ਜੀ, ਖੂਬਸੂਰਤ ਪੀਸ ਜੀ, ਕਿਆ ਬਾਤ ਹੈ। ਲਾਈਟ ਪੀਚ ਕਲਰ ਹੈ ਜੀ। ਘੇਰਾ ਚੈੱਕ ਕਰੋ, ਨੈਕ ਲਾਈਨ ਚੈੱਕ ਕਰੋ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਆ ਲਓ, ਖੂਬਸੂਰਤ ਪੀਸ ਹੈ ਜੀ, ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ। ਆ ਲਓ ਜੀ, ਸਕਿਨ ਸ਼ੇਡ ਆ ਗਿਆ ਜੀ, ਲਾਈਟ ਸਕਿਨ ਸ਼ੇਡ ਹੈ। ਘੇਰੇ ਤੇ ਪ੍ਰਿੰਟਿੰਗ ਚੈੱਕ ਕਰੋ ਜਰਾ, ਖੂਬਸੂਰਤ ਪ੍ਰਿੰਟਿੰਗ। ਬਾਹਾਂ ਤੇ ਵੀ ਅਲੱਗ ਪ੍ਰਿੰਟਿੰਗ ਹੈ, ਨੈਕ ਲਾਈਨ ਤੇ ਵੀ ਪ੍ਰਿੰਟਿੰਗ ਹੈ। 2.5 ਮੀਟਰ ਸ਼ਰਟ ਜੀ, 2.5 ਤੋਂ ਉੱਪਰ ਮਿਲੂਗੀ ਬਾਟਮ। ਆ ਲਓ ਜੀ, ਸ਼ਾਲ ਦੇਖੋ ਇਹਦੀ, ਕਿੰਨੀ ਪਿਆਰੀ ਖੂਬਸੂਰਤ ਸ਼ਾਲ ਹੈ। ਲਓ ਜੀ, ਲਾਈਟ ਪਿਸਤਾ ਕਲਰ ਆ ਗਿਆ ਜੀ। ਇੱਕ ਸੂਟ 650 ਜੀ, ਦੋ ਸੂਟ ਮਿਲਣਗੇ 1200 ਰੁਪਏ ਦੇ। ਇਹ 3 ਮਹੀਨੇ ਹਲੇ ਸੂਟ ਪੈਣੇ ਨੇ, ਹੁਣ ਕੋਟੀਆਂ ਲਹਿ ਜਾਣਗੀਆਂ, ਸੂਟ ਹੀ ਚੱਲਣੇ ਨੇ ਜੀ ਹੁਣ। ਆ ਲਓ, ਖੂਬਸੂਰਤ ਪੀਸ ਜੀ, ਸ਼ਾਲ ਦੀ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਸਿਰਫ ਇੱਕ ਸੂਟ 650, ਦੋ ਸੂਟ 1200। ਆ ਲਓ ਜੀ, ਨੈਕਸਟ ਡਿਜ਼ਾਈਨ ਦੇਖੋ, ਪੀਸ ਕਿੰਨਾ ਸ਼ਾਨਦਾਰ ਪੀਸ ਆ ਗਿਆ। ਨੇਵੀ ਬਲੂ ਕਲਰ ਹੈ ਜੀ, ਕਿਆ ਬਾਤ ਹੈ! ਕਾਨੀ print, single piece, navy blue colour। ਆ ਲਓ ਜੀ ਬਾਟਮ। ਇਹ ਤਾਂ ਚਾਹੇ ਸੂਟ ਤੁਸੀਂ ਲੈ ਕੇ ਰੱਖ ਲਓ, ਤਾਂ ਵੀ ਕੋਈ ਮਾੜੇ ਨਹੀਂ ਹੈਗੇ। ਆ ਲਓ ਜੀ, ਅਗਲੇ ਸਾਲ ਤੁਹਾਨੂੰ ਮਹਿੰਗੇ ਹੀ ਮਿਲਣੇ ਨੇ ਇਹ। ਪੀਸ ਚੈੱਕ ਕਰੋ ਜਰਾ, ਨੇਵੀ ਪ੍ਰਿੰਟਿੰਗ, ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ, ਸਿੰਗਲ ਪੀਸ ਹੈ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਬੋਟਲ ਗ੍ਰੀਨ ਸ਼ੇਡ ਹੈ ਜੀ। ਪ੍ਰਿੰਟਿੰਗ ਦੇਖੋ ਕਿੱਡੀ ਘੈਂਟ ਆ, ਮਲਟੀ ਸ਼ੇਡ ਪ੍ਰਿੰਟਿੰਗ ਜੀ। ਘੇਰਾ ਚੈੱਕ ਕਰੋ, ਕਿੱਡਾ ਸ਼ਾਨਦਾਰ ਘੇਰਾ ਬਣਿਆ ਹੋਇਆ। ਬੋਟਲ ਗ੍ਰੀਨ ਸ਼ੇਡ ਦਾ ਪੀਸ ਹੈ। ਆ ਲਓ ਜੀ ਸ਼ਾਲ। ਅੱਜ ਤੁਹਾਨੂੰ ਦੋ ਸੂਟ ਲੈਣ 'ਚ ਫਾਇਦਾ ਬਹੁਤ। ਇੱਕ ਸੂਟ 650 ਜੀ, ਦੋ ਸੂਟ 1200 ਦੇ ਜੀ। ਕਲਰ ਚੈੱਕ ਕਰੋ ਜਰਾ, ਨਿਓਨ ਸ਼ੇਡ ਮਿਲੂਗਾ ਜੀ। ਆ ਲਓ, ਫਰੋਜ਼ੀ ਸ਼ੇਡ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਹੈ, ਨਾਲ ਸ਼ਾਲ। ਇੱਕ ਕਲਰ ਮਿਲੂਗਾ ਜੀ, ਯੈਲੋ ਮਸਟਰਡ ਸ਼ੇਡ ਹੈ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਆ ਗਏ। ਪਰਪਲ ਕਲਰ ਮਿਲੂਗਾ ਜੀ ਇੱਕ। ਕਲਰ ਦੇਖੋ ਕਿੱਡੇ ਵਧੀਆ ਕਲਰ ਨੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ, ਲੇਟ ਨਹੀਂ ਕਰਨਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੈਕਸਟ ਡਿਜ਼ਾਈਨ ਦੇਖੋ ਜਰਾ, ਸਿੰਗਲ ਪੀਸ ਹੈ ਜੀ, ਪਿਓਰ ਪਸ਼ਮੀਨਾ, ਬਲੈਕ ਕਲਰ ਦੇ ਉੱਪਰ ਕਾਨੀ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਆ ਲਓ ਜੀ, ਬਲੈਕ ਮਿਲੂਗੀ ਜੀ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ। ਸ਼ਾਲ ਵੀ ਬਹੁਤ ਵਧੀਆ ਸ਼ਾਲ ਆ। ਸਿਰਫ ਜਿਹੜਾ ਮਰਜ਼ੀ ਲਓ ਅੱਜ ਦੀ ਵੀਡੀਓ ਦਾ ਸੂਟ, ਇੱਕ ਸੂਟ 650 ਜੀ ਤੇ ਦੋ ਸੂਟ ਮਿਲਣਗੇ ਤੁਹਾਨੂੰ 1200 ਰੁਪਏ ਦੇ। ਆ ਲਓ, ਕਿਆ ਬਾਤ ਹੈ! ਹੁਣ ਅੱਗੇ ਤੁਹਾਨੂੰ ਗਰਮੀਆਂ ਦੀ ਵੀਡੀਓ ਮਿਲਿਆ ਕਰੂਗੀ, ਸੂਟ ਗਰਮੀਆਂ ਦਾ ਮਾਲ ਮੇਰੇ ਕੋਲ ਬਹੁਤ ਆ ਰਿਹਾ। ਆ ਲਓ ਜੀ ਬਾਟਮ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਕਾਨੀ ਪ੍ਰਿੰਟਿੰਗ ਹੈ ਜੀ, ਕਰੀਮ ਕਲਰ ਦਾ ਪੀਸ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ, ਦੋ ਡਿਜ਼ਾਈਨ ਮਿਲਣਗੇ, ਦੋਨੋਂ ਡਿਜ਼ਾਈਨ ਸ਼ਾਨਦਾਰ ਨੇ ਜੀ। ਇੱਕ ਸੂਟ 650 ਜੀ, ਦੋ ਸੂਟ 1200। ਕਰੀਮ ਕਲਰ ਦੀ ਬਾਟਮ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ, ਪਿਓਰ ਪਸ਼ਮੀਨਾ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ, ਕਿਆ ਬਾਤ ਹੈ! ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ ਜੀ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਕਾਨੀ ਪ੍ਰਿੰਟ ਆ ਗਿਆ ਜੀ ਫੇਰ। ਪ੍ਰਿੰਟ ਚੈੱਕ ਕਰੋ ਜਰਾ, ਲਾਈਟ ਪੀਚ ਜਿਹਾ ਕਲਰ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਖੂਬਸੂਰਤ ਪੀਸ ਹੈ ਜੀ। ਆ ਲਓ ਸ਼ਾਲ ਜੀ, ਡਿਜੀਟਲ ਪ੍ਰਿੰਟ ਦੀ ਉਹ ਸ਼ਾਲ ਹੈ। ਇੱਕ ਸੂਟ ਮਿਲੂਗਾ ਜੀ ਤੁਹਾਨੂੰ 650 ਜੀ, ਦੋ ਸੂਟ ਮਿਲਣਗੇ 1200 ਰੁਪਏ। ਲਾਈਟ ਸੀ ਗ੍ਰੀਨ ਕਲਰ ਆ ਗਿਆ ਜੀ।
ਕਿਆ ਬਾਤ ਹੈ, ਅੱਜ ਬਹੁਤ ਫਾਇਦਾ ਹੋਣ ਵਾਲਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੀ ਜਾਇਓ ਜੀ। ਆ ਜਿਹੜੇ ਵੀਡੀਓ ਹੁਣ ਦੇਖਣ ਲੱਗੇ ਨੇ ਨਾ ਮੇਰੀ ਕਸਟਮਰ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਨਾਲ ਅੱਗੇ ਵੀ ਮੇਰਾ ਚੈਨਲ ਸ਼ੇਅਰ ਕਰ ਦਿਆ ਕਰੋ ਵੀਡੀਓ ਮੇਰੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਲਾਈਟ ਸਕਿਨ ਸ਼ੇਡ ਆ ਗਿਆ ਜੀ। ਪੀਸ ਬਹੁਤ ਵਧੀਆ ਪੀਸ ਨੇ। ਇਹ 2 ਘੰਟੇ ਦੀ ਵੀਡੀਓ ਮਾਲ ਖਤਮ ਹੋ ਜਾਣਾ ਅੱਜ, ਮੈਨੂੰ ਇੰਨਾ ਪਤਾ। ਆ ਲਓ ਚੱਕੋ ਸ਼ਾਲ, ਖੂਬਸੂਰਤ ਸ਼ਾਲ ਜੀ। ਪ੍ਰਿੰਟਿੰਗ ਦੇਖੋ ਸ਼ਾਲ ਦੀ ਕਿੱਡੀ ਸ਼ਾਨਦਾਰ ਆ, ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਆ ਲਓ ਜੀ, ਲਾਈਟ ਗ੍ਰੇ ਜਿਹਾ ਕਲਰ, ਬਿਲਕੁਲ ਲਾਈਟ ਗ੍ਰੇ। ਕਿਆ ਬਾਤ ਹੈ, ਪੀਸ ਚੈੱਕ ਕਰੋ, ਬਹੁਤ ਸ਼ਾਨਦਾਰ ਪੀਸ ਹੈ। ਕਾਨੀ ਪ੍ਰਿੰਟ ਦੇ ਪੀਸ ਨੇ ਸਾਰੇ। ਆ ਲਓ ਜੀ, ਨਾਲ ਮਿਲੂਗੀ ਜੀ ਸ਼ਾਲ, ਖੂਬਸੂਰਤ ਸ਼ਾਲ ਹੈ ਜੀ। ਕਿਆ ਬਾਤ ਹੈ, ਪ੍ਰਿੰਟਿੰਗ ਬਹੁਤ ਸ਼ਾਨਦਾਰ ਜੀ, ਖੂਬਸੂਰਤ ਪੀਸ ਜੀ। ਆ ਲਓ ਜੀ, ਕਰੀਮ ਕਲਰ ਦਾ ਪੀਸ ਹੈ ਜੀ। ਪੀਸ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਇਹਦੇ ਵੀ, ਬੈਕ ਫਰੰਟ ਦੋਨੋਂ ਪ੍ਰਿੰਟਡ। ਆ ਲਓ ਜੀ ਬਾਟਮ, ਇਹ ਕਰੀਮ ਫਾਨ ਜਿਹਾ ਕਲਰ ਹੈਗਾ ਹੈ, ਬਹੁਤ ਵਧੀਆ ਕਲਰ ਹੈ। ਰੇਟ ਰਹੂਗਾ, ਇੱਕ ਸੂਟ ਮਿਲੂਗਾ ਜੀ 650 ਦਾ ਤੇ ਦੋ ਸੂਟ ਮਿਲਣਗੇ ਤੁਹਾਨੂੰ 1200 ਦੇ। ਹੁਣ ਆਪਾਂ ਜਲਦੀ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਬਾਏ।